ਸਾਡੀ ਵੀ ਵਾਤਾਵਰਨ ਸੰਭਾਲ ਸੁਸਾਇਟੀ ਸਲੋਹ ਵੱਲੋਂ ਜਿਹੜੀ ਬਹੁਤ ਵਧੀਆ ਕੋਸ਼ਿਸ਼ ਕੀਤੀ ਜਾ ਰਹੀ ਆ। ਅਸੀਂ ਅੱਜ ਲਗਭਗ 100 ਰੁੱਖ ਲਗਾਉਣ ਦਾ ਜਿਹੜਾ ਟਾਰਗੇਟ ਰੱਖਿਆ ਹੈਗਾ ਆ। ਇਹ ਰਿਕਸ਼ੇ ਦੇ ਵਿੱਚ ਅਸੀਂ ਬੂਟੇ ਵੀ ਰੱਖੇ ਹੋਏ ਆ, ਹੋਰ ਜਿਹੜੇ ਹਥਿਆਰ ਜ਼ਰੂਰੀ ਸਾਨੂੰ ਚਾਹੀਦੇ ਬੂਟੇ ਲਾਉਣ ਲਈ, ਉਹ ਵੀ ਰੱਖੇ ਹੋਏ ਆ। ਖਾਸ ਕਰਕੇ ਕਲੀ ਜਿਹੜੀ ਆ, ਅਸੀਂ ਪੁਰਾਣੇ ਰੁੱਖ ਜਿਹੜੇ ਅੱਜ ਤੋਂ 4 ਸਾਲ ਪਹਿਲਾਂ ਲਾਏ ਸੀ, ਉਹਨਾਂ ਨੂੰ ਅੱਜ ਕਲੀ ਵੀ ਕਰਨੀ ਆ ਤਾਂ ਕਿ ਜਿਹੜਾ ਇਹਨਾਂ ਨੂੰ ਜਿਹੜਾ ਕੀੜਾ ਨਾ ਲੱਗੇ, ਘੁਣ ਨਾ ਲੱਗੇ। ਸੋ ਅਸੀਂ ਸਰਪੰਚ ਸਾਹਿਬ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜੇ ਕਿ ਅੱਜ ਸਾਡੇ ਵਾਤਾਵਰਨ ਸੰਭਾਲ ਸੁਸਾਇਟੀ ਦੇ ਸਮੂਹ ਮੈਂਬਰਾਂ ਨੂੰ ਵੀ ਸਨਮਾਨਿਤ ਕਰਨ ਲਈ ਇੱਥੇ ਸਾਡੇ ਚੱਲਦੇ ਕੰਮ ਦੇ ਵਿੱਚ ਪਹੁੰਚੇ ਆ। ਸੋ ਸਰਪੰਚ ਸਾਹਿਬ ਦਾ, ਸਾਡੇ ਪ੍ਰਧਾਨ ਤੇਜਾ ਸਿੰਘ ਜੀ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਤੇ ਨਾਲ ਨਰੇਗਾ ਵਾਲਿਆਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਵੱਲੋਂ ਘਾਹ ਕੱਟਿਆ ਜਾ ਰਿਹਾ ਤੇ ਨਾਲ ਦੀ ਨਾਲ ਸਾਡੇ ਵਾਤਾਵਰਨ ਸੰਭਾਲ ਸੁਸਾਇਟੀ ਵੱਲੋਂ ਜਿਹੜੇ ਆ ਰੁੱਖ ਵੀ ਕੱਟੇ ਜਾ ਰਹੇ ਨੇ, ਛੰਗਾਈ ਕੀਤੀ ਜਾ ਰਹੀ ਆ ਤਾਂ ਕਿ ਆਉਂਦੇ ਜਾਂਦੇ ਰਾਹੀਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਸੋ ਮੈਂ ਇੱਕ ਇੱਕ ਨਾਮ ਬੋਲੀ ਜਾਊਂਗਾ। ਸੋ ਜਿਹੜੇ ਵੀ ਹੈਗੇ ਆ ਜਿਨ੍ਹਾਂ ਨੂੰ ਮੈਂ ਬੁਲਾਊਂਗਾ, ਉਹ ਇੱਥੇ ਪਹੁੰਚ ਜਾਣ।
ਜਿਹਦਾ ਜਿਹਦਾ ਨਾਮ ਬੋਲਣਾ ਆਈ ਜਾਇਓ।
ਸਭ ਤੋਂ ਪਹਿਲਾਂ ਮੈਂ ਗੋਪੀ ਦਾ ਬਾਅਦ ਚ ਬੋਲੂੰਗਾ, ਗੋਪੀ ਦੇ ਕੋਲ ਪ੍ਰਾਈਜ਼ ਆ। ਤੇ ਬਿੰਦੂ ਵੇ, ਬਿੰਦੂ ਜਿਹੜੇ ਆ ਇਸ ਗਰੁੱਪ ਦੇ ਜਿਹੜੇ ਲੀਡਰ ਆ, ਤਾੜੀਆਂ ਵਜਾ ਦਿਓ। ਬਹੁਤ ਵਧੀਆ ਸਹਿਯੋਗ, ਬਹੁਤ ਵਧੀਆ ਕੋਸ਼ਿਸ਼। ਉਸ ਤੋਂ ਬਾਅਦ ਵੀ ਗੌਰਵ ਵੀ, ਗੌਰਵ, ਗੌਰਵ, ਗੌਰਵ ਆ ਜਾ ਵੀ, ਆਈਏ। ਗੌਰਵ, ਇਹ ਪ੍ਰਧਾਨ ਜੀ ਦੇ ਲੜਕੇ ਆ, ਬਹੁਤ ਵਧੀਆ ਕੋਸ਼ਿਸ਼ ਆ, ਜਿੱਥੇ ਹੁੰਦਾ ਉੱਥੇ ਮੁੰਡੇ ਨੂੰ ਲਾਈਦਾ ਸੀ ਤੇ ਬਹੁਤ ਵਧੀਆ ਸਹਿਯੋਗ ਹੈ।
ਕੀੜੀਆਂ ਲੜਦੀਆਂ
ਉਸ ਤੋਂ ਬਾਅਦ ਕਾਕੂ ਜੀ, ਕਾਕੂ ਜੀ, ਰਾਮ ਦਿੱਤਾ ਜੀ, ਬਹੁਤ ਵੱਡਾ ਸਹਿਯੋਗ ਆ। ਜਿੱਥੇ ਕੋਈ ਚੀਜ਼ ਲਿਆਣੀ ਹੁੰਦੀ ਆ, ਮੋਟਰਸਾਈਕਲ ਦੀ ਲੋੜ ਪੈਂਦੀ ਆ, ਨੱਠ ਕੇ ਉੱਥੇ ਅਸੀਂ ਝੋਨੇ ਦੇ ਫੱਟੀ ਵਿੱਚ ਗਾਂ ਬਚਾਈ ਸੀ, ਬਹੁਤ ਵਧੀਆ ਸਹਿਯੋਗ ਇਹਨਾਂ ਦਾ ਰਿਹਾ। ਤੇ ਉਹ ਗਾਂ ਜਿਹੜੀ ਅਸੀਂ ਕੱਢ ਕੇ ਉਹਨੂੰ ਮਰਨ ਤੋਂ ਬਚਾਇਆ, ਅਸੀਂ ਇਸ ਕਰਕੇ ਬਚਾਇਆ ਸੀ ਕਿ ਉਹ ਗਾਂ ਜੇ ਮਰ ਗਈ ਤੇ ਬਹੁਤ ਮੁਸ਼ਕ ਉੱਡਣਾ ਸੀ ਤੇ ਵਾਤਾਵਰਨ ਖਰਾਬ ਹੋਣਾ ਸੀ। ਉਹ ਗਾਂ ਨੂੰ ਅਸੀਂ ਕੱਢ ਕੇ ਬਾਹਰ ਬਿਠਾਇਆ ਤੇ ਉਹ ਤੋਂ ਬਾਅਦ ਜਿਹੜਾ ਆ ਜਿੱਥੇ ਜਿਹੜੀ ਸਰਕਾਰੀ ਜਿਹੜੀ ਗਊਸ਼ਾਲਾ ਉੱਥੇ ਪਹੁੰਚਾਇਆ ਸੀ। ਤੇ ਕਾਕੂ ਜੀ ਹੋ ਗਏ। ਉਸ ਤੋਂ ਬਾਅਦ ਪ੍ਰਿੰਸ ਜੀ, ਪ੍ਰਿੰਸ ਵੀ, ਤਾੜੀਆਂ ਵਜਾ ਦਿਓ ਵੀ। ਬਹੁਤ ਉਤਸ਼ਾਹ ਆ। ਉਸ ਤੋਂ ਬਾਅਦ ਅੰਬਾ ਜੀ, ਅੰਬਾ।
ਚੱਲ ਬਈ।
ਅੰਬਾ। ਇਹਦਾ ਬੂਟਾ, ਇਹ ਬੂਟੇ ਅੰਬਾਂ ਦੇ ਨਾਂ ਰੱਖਿਆ ਵੀ ਅੰਬਾ। ਇਹ ਅੰਬ ਬਹੁਤ ਖਾਂਦਾ ਸੀ ਕਹਿੰਦੇ, ਤਾਂ ਕਰਕੇ ਨਾਂ ਅੰਬਾ ਲਿਖ ਦਿੱਤਾ ਇਹਦਾ ਵੀ। ਇਹ ਅੰਬਾ ਬਈ। ਕਿਆ ਬਾਤ। ਅੱਗੇ ਵੀ ਬਲਰਾਜ, ਬਲਰਾਜ, ਬਲਰਾਜ।
ਇੱਧਰ ਨੂੰ ਹੋ ਕੇ ਖੜੋ ਪੁੱਤ, ਪਿੱਛੇ ਮਾੜਾ ਜਿਹਾ।
ਬਹੁਤ ਜਿੰਨੇ ਸਾਨੂੰ ਹਥਿਆਰ ਚਾਹੀਦੇ ਹੋਣ, ਕੋਈ ਨਟ ਪੇਚ ਕੱਸਣੇ ਹੋਣ, ਇਹ ਮੁੰਡੇ ਦੇ ਥਰੂ ਜਿਹੜੇ ਅਸੀਂ ਸਮਾਨ ਮੰਗਾਈਦਾ। ਉਸ ਤੋਂ ਬਾਅਦ ਵੀ ਵਿਸ਼ਾਲੀ, ਵਿਸ਼ਾਲੀ ਵੀ ਬਹੁਤ ਵੱਡਾ ਸਹਿਯੋਗ ਮੁੰਡੇ ਦਾ। ਪਹਿਲਾਂ, ਸਭ ਤੋਂ ਪਹਿਲਾਂ ਹੀ ਆਂਦਾ ਵੀ ਸਵੇਰ ਨੂੰ ਤੜਕੇ ਉੱਠ ਕੇ। ਯੂਵੀ, ਯੂਵੀ।
ਇੱਧਰ ਨੂੰ ਹੋ ਜਾ ਪੁੱਤ, ਇੱਧਰ ਨੂੰ, ਇੱਧਰ ਨੂੰ।
ਇੱਥੇ ਕਿਹੜਾ ਆਏ ਸੀ ਉਹ?
ਉਸ ਤੋਂ ਬਾਅਦ ਵੀ ਨਵਜੋਤ, ਨਵਜੋਤ।
ਲਾਟੂ।
ਨਵਜੋਤ ਲਾਟੂ।
ਇਹ ਲਾਟੂ ਵਾਂਗੂ ਚਮਕਾਂ ਮਾਰਦਾ, ਇਸ ਕਰਕੇ ਲਾਟੂ ਕਹਿੰਦੇ ਪਿਆਰ ਨਾਲ, ਉਹਦਾ ਨਵਜੋਤ ਇਹਦਾ ਨਾਂ ਹੈ। ਹਾਂਜੀ, ਹਾਂਜੀ, ਹਾਂਜੀ। ਉਸ ਤੋਂ ਬਾਅਦ ਵਿੱਚ ਗਗਨ। ਗਗਨ। ਬਹੁਤ ਵਧੀਆ ਫੁੱਟਬਾਲ ਦਾ ਵੀ ਬਹੁਤ ਵਧੀਆ ਸਟਾਰ ਖਿਡਾਰੀ ਆ ਵੀ ਇਹ ਮੁੰਡਾ। ਠੀਕ ਹੈ ਵੀ, ਬਹੁਤ ਵਧੀਆ। ਇਹ ਸੁਸ਼ਾਂਤ, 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 ਇਹ ਸਾਡੀ ਨਵੀਂ ਭਰਤੀ ਆ ਜੀ। ਅੱਗੇ ਵੀ ਆਰੀਅਨ, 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 ਇਹ ਮੁੰਡਾ ਪਾਣੀ ਪਿਲਾਉਂਦਾ ਆ, ਜੇ ਕਿਤੇ ਠੰਡਾ ਮੰਗਾਉਣਾ ਹੋਵੇ ਫਿਰ ਤੋਂ ਮੰਗਾਈਦਾ, ਇਹੀ ਲੈ ਕੇ ਆਉਂਦਾ, ਇਹ ਇੰਚਾਰਜ ਆ ਜੀ। ਅੱਗੇ ਵੀ ਮੋਹਿਤ, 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 ਇਹਦਾ ਵੀ ਬਹੁਤ ਸਹਿਯੋਗ ਹੈ, ਲਾਗੇ ਘਰ ਕਰਕੇ ਵੀ ਇਹਨੂੰ ਡਰੇਨ ਦੀ ਸਾਰਾ ਚਾਰਜ ਇਹਨੂੰ ਦਿੱਤਾ ਹੈ ਅਸੀਂ। ਇਹ ਡਰੇਨ ਤੇ ਗੇੜਾ ਇਹਨੇ ਮਾਰਨਾ। ਉਸ ਤੋਂ ਬਾਅਦ ਵੀ ਭੱਟੀ ਸਾਹਿਬ, ਗੋਪੀ ਜੀ, ਗੋਪੀ ਜੀ।
ਚਲੋ ਜੀ, ਤਾੜੀਆਂ।
ਤਾੜੀਆਂ ਵਜਾ ਦਿਓ। ਗੋਪੀ ਜਿੱਥੇ ਜ਼ੋਰ ਦਾ ਕੰਮ ਹੁੰਦਾ, ਇਹਨੂੰ ਫੇਰ ਇਹ ਤੋਂ ਕਰਵਾਈਦਾ ਅਸੀਂ। ਉਸ ਤੋਂ ਬਾਅਦ ਵੀ ਇਹ ਮੇਰਾ ਨਾਮ ਵੀ
ਡਾਕਟਰ ਸਾਹਿਬ ਆ ਗਏ ਜੀ, ਡਾਕਟਰ ਸਾਹਿਬ। ਡਾਕਟਰ ਸਾਹਿਬ ਆ ਗਏ। ਆਹ ਫੜ ਲੈ ਗੱਬੀ, ਫੜ ਲੈ।
ਅਸੀਂ ਵੀ ਸਰਪੰਚ ਸਾਹਿਬ ਦੇ ਤਹਿ ਦਿਲੋਂ ਧੰਨਵਾਦੀ ਹਾਂ। ਜਿਹੜੇ ਮੁੰਡਿਆਂ ਨੂੰ ਮੈਡਲ ਮਿਲੇ ਆ, ਉਹਨਾਂ ਨੂੰ ਮੈਂ ਰਿਕੁਐਸਟ ਕਰੂੰਗਾ ਇੱਕ ਸਰਪੰਚ ਸਾਹਿਬ ਨਾਲ ਇੱਕ ਯਾਦਗਾਰੀ ਫੋਟੋ ਜ਼ਰੂਰ।
ਆ ਜਾਓ ਪੁੱਤ, ਆ ਜਾਓ।
ਤੇ ਮੈਨੂੰ ਰੁੱਖਾਂ ਤੋਂ ਇੱਕ ਕਵਿਤਾ ਯਾਦ ਆ ਰਹੀ ਆ ਸ਼ਿਵ ਕੁਮਾਰ ਬਟਾਲਵੀ ਦੀ। ਕਹਿੰਦੇ ਵੀ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਮੇਰੇ ਬਾਬੇ ਵਾਂਗਣ ਪੁੱਤਰ ਟਾਵਾਂ ਟਾਵਾਂ, ਕੁਝ ਰੁੱਖ ਮੇਰੀ ਦਾਦੀ ਵਰਗੇ ਚੂਰੀ ਪਾਵਣ ਕਾਵਾਂ, ਕੁਝ ਰੁੱਖ ਯਾਰਾਂ ਵਾਂਗਰ ਲੱਗਦੇ ਚੁੰਮਾਂ ਤੇ ਗਲ ਲਾਵਾਂ, ਇੱਕ ਰੁੱਖ ਮੇਰੀ ਮਹਿਬੂਬਾ ਵਾਂਕਾ ਮਿੱਠਾ ਤੇ ਦੁਖਾਵਾਂ, ਕੁਝ ਰੁੱਖ ਮੇਰਾ ਦਿਲ ਕਰਦਾ ਏ ਮੋਢੇ ਚੁੱਕ ਖਿਡਾਵਾਂ, ਕੁਝ ਰੁੱਖ ਮੇਰਾ ਦਿਲ ਕਰਦਾ ਏ ਚੁੰਮਾਂ ਤੇ ਮਰ ਜਾਵਾਂ, ਕੁਝ ਰੁੱਖ ਜਦ ਵੀ ਰਲ ਕੇ ਝੂਮਣ, ਤੇਜ਼ ਵਗਣ ਜਦ ਹਵਾਵਾਂ, ਸਾਂਝੀ ਬੋਲੀ ਸਭ ਰੁੱਖਾਂ ਦੀ ਦਿਲ ਕਰਦਾ ਲਿਖ ਜਾਵਾਂ। ਮੇਰਾ ਵੀ ਇਹ ਦਿਲ ਕਰਦਾ ਏ ਰੁੱਖ ਦੀ ਜੂਨੇ ਆਵਾਂ। ਜੇ ਤੁਸਾਂ ਮੇਰਾ ਗੀਤ ਹੈ ਸੁਣਨਾ, ਮੈਂ ਰੁੱਖਾਂ ਵਿੱਚ ਗਾਵਾਂ। ਰੁੱਖ ਤੇ ਮੇਰੀ ਮਾਂ ਵਰਗੇ ਨੇ, ਜਿਊਣ ਰੁੱਖਾਂ ਦੀਆਂ ਮਾਵਾਂ। ਇਹ ਸ਼ਿਵ ਕੁਮਾਰ ਬਟਾਲਵੀ ਦੀ ਵੀ ਕਵਿਤਾ ਤੇ ਤਾੜੀਆਂ ਵਜਾ ਦਿਓ। ਬਹੁਤ ਵਧੀਆ ਕਵਿਤਾ ਜਿਹੜੀ ਆ ਸ਼ਿਵ ਕੁਮਾਰ ਬਟਾਲਵੀ ਜੀ ਨੇ ਲਿਖੀ ਆ ਰੁੱਖਾਂ ਤੇ। ਸੋ ਆਪਾਂ ਕੋਸ਼ਿਸ਼ ਕਰਨੀ ਆ ਵੱਧ ਤੋਂ ਵੱਧ, ਕਹਿੰਦੇ ਇੱਕ ਰੁੱਖ 100 ਸੁੱਖ, ਰੁੱਖ ਕੁੱਖ ਤੇ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਸੋ ਆਪਾਂ ਰਲ ਮਿਲ ਕੇ ਵਾਤਾਵਰਨ ਨੂੰ ਬਚਾਉਣਾ ਆ। ਸੋ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਆ। ਸਾਡੇ ਸਰਪੰਚ ਸਾਹਿਬ ਪਰਮਜੀਤ ਸਿੰਘ ਪੰਮਾ, ਸਾਡੇ ਤੇਜਾ ਸਿੰਘ ਪ੍ਰਧਾਨ ਜੀ ਦਾ ਵੀ ਤਹਿ ਦਿਲੋਂ ਧੰਨਵਾਦੀ ਆ। ਬਹੁਤ ਸਹਿਯੋਗ ਦਿੰਦੇ ਆ ਸਾਨੂੰ, ਸਾਡੀ ਵਾਤਾਵਰਨ ਸੰਭਾਲ ਸੁਸਾਇਟੀ ਨੂੰ। ਸੋ ਸਾਰੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦੀ ਆ। ਧੰਨਵਾਦ ਜੀ।
ਗਾਡੀ ਲੋ।